ਉਹ ਡਾਕਟਰ ਸਾਹਿਬ, ਇੱਕ ਥਾਪੀ ਮਾਰ ਦਿਓ, ਜਿਹੜੀਆਂ ਥਾਪੀਆਂ ਜੀਆਂ ਮਾਰਦੇ ਹੁੰਦੇ ਸੀ, ਉਹ ਮਾਰੋ। ਉਹ ਬਾਂਹ ਜੀ ਕਿਵੇਂ ਮਾਰਦੇ ਹੁੰਦੇ ਸੀ, ਕਰਿਓ ਬਾਂਹ ਜੀ ਜਿਹੜੀ ਕਰਦੇ ਹੁੰਦੇ ਸੀ, ਕਰਿਓ ਕਰਿਓ। ਓ ਯਾਰ ਡਾਕਟਰ ਸਾਹਿਬ, ਸੁਣ ਲਓ ਗੱਲ। ਓ ਯਾਰ, ਹੁਣ ਮਾਰ ਕੇ ਦਿਖਾਓ ਥਾਪੀ।
ਦੋਸਤੋ, ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਣ ਵਾਲਾ ਡਾਕਟਰ ਗੁਰਿੰਦਰ ਰੰਗਰੇਟੇ ਨੂੰ ਕੱਲ੍ਹ ਪੁਲਿਸ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਕਿ ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਤੇ ਦੱਸ ਦਈਏ ਕਿ ਸਾਡੇ ਅੱਖੀਂ ਦੇਖਣ ਦਾ ਹੈ ਕਿ ਰਿਮਾਂਡ ਤੋਂ ਪਹਿਲਾਂ ਹੀ ਡਾਕਟਰ ਇੰਨਾ ਜ਼ਿਆਦਾ ਘਬਰਾਇਆ ਹੋਇਆ ਸੀ ਕਿ ਉਸ ਦੇ ਮੂੰਹ 'ਚੋਂ ਬੋਲ ਤੱਕ ਨਹੀਂ ਨਿਕਲ ਰਿਹਾ ਸੀ। ਸੋਸ਼ਲ ਮੀਡੀਆ ਤੇ ਆਪਣੀ ਛਾਤੀ ਤੇ ਹੱਥ ਮਾਰ-ਮਾਰ ਕੇ ਲੋਕਾਂ ਨੂੰ ਲਲਕਾਰਨ ਵਾਲਾ, ਧੀਆਂ ਭੈਣਾਂ ਨੂੰ ਗਲਤ ਬੋਲਣ ਵਾਲਾ ਰੰਗਰੇਟੇ ਦਾ ਕੱਲ੍ਹ ਇੰਨਾ ਜ਼ਿਆਦਾ ਮਾੜਾ ਹਾਲ ਸੀ ਕਿ ਭਿੱਜੀ ਬਿੱਲੀ ਵਾਂਗ ਉਸ ਦੀ ਜ਼ਬਾਨ ਵੀ ਨਹੀਂ ਨਿਕਲੀ। ਜਦੋਂ ਉਸ ਨੂੰ ਪੁੱਛਿਆ ਕਿ ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ ਤਾਂ ਉਸ ਨੇ ਨੀਵੀਂ ਪਾ ਲਈ। ਤੇ ਇਹ ਕਹਿ ਸਕਦੇ ਹਾਂ ਕਿ ਅਜਿਹੇ ਲੋਕ ਸਿਰਫ ਸੋਸ਼ਲ ਮੀਡੀਆ ਤੇ ਹੀ ਨਫ਼ਰਤ ਫੈਲਾ ਸਕਦੇ ਨੇ, ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲ ਸਕਦੇ ਨੇ, ਜਦ ਕਿ ਗਰਾਊਂਡ ਲੈਵਲ ਤੇ ਜਦ ਇਹਨਾਂ ਦੇ ਮੂਹਰੇ ਕੋਈ ਟੱਕਰਦਾ ਫਿਰ ਇਹਨਾਂ ਦੇ ਮੂੰਹ ਚੋਂ ਜ਼ਬਾਨ ਵੀ ਨਹੀਂ ਨਿਕਲਦੀ। ਅਤੇ ਕੱਲ੍ਹ ਦਾ ਡਾਕਟਰ ਨੂੰ ਕਈ ਵਾਰ ਤਾਂ ਦਵਾਈ ਦਵਾ ਦਿੱਤੀ ਹੈ, ਜਿਹਦਾ ਕਿ ਬੀਪੀ ਕਦੇ ਘੱਟ ਜਾਂਦਾ ਸੀ, ਕਦੇ ਵੱਧ ਜਾਂਦਾ ਸੀ ਅਤੇ ਬਹੁਤ ਜ਼ਿਆਦਾ ਬੁਰਾ ਹਾਲ ਸੀ ਡਾਕਟਰ ਦਾ। ਅਤੇ ਪਹਿਲੇ ਹੀ ਰਿਮਾਂਡ ਵਾਲੇ ਦਿਨ ਚੀਕਾਂ ਉਸ ਦੀਆਂ ਆਲੇ ਦੁਆਲੇ ਵੀ ਸੁਣ ਰਹੀਆਂ ਸਨ, ਜਿਸ ਨੂੰ ਕਿ ਤੁਰਨਾ ਤੱਕ ਹੁਣ ਮੁਸ਼ਕਲ ਹੋ ਗਿਆ, ਕਿਉਂਕਿ ਪੁਲਿਸ ਤੋਂ ਵੀ ਕਿਤੇ ਨਾ ਕਿਤੇ ਕਹਿਣਾ ਸੀ ਕਿ ਇਹ ਜਿਹੇ ਲੋਕ ਬਹੁਤ ਜ਼ਿਆਦਾ ਮਾਹੌਲ ਖਰਾਬ ਕਰ ਰਹੇ ਨੇ। ਅਗਲਾ ਨੰਬਰ ਹੁਣ ਅਜਿਹੇ ਕਿਸ ਸ਼ਖਸ ਦਾ ਲੱਗ ਸਕਦਾ ਜੋ ਨਫ਼ਰਤ ਫੈਲਾ ਰਿਹਾ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਅਜਿਹੇ ਲੋਕਾਂ ਤੇ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ ਜੋ ਇਸ ਤਰ੍ਹਾਂ ਸਮਾਜ ਦੇ ਵਿੱਚ ਨਫ਼ਰਤ ਫੈਲਾ ਰਹੇ ਨੇ। ਤੇ ਇਸ ਮੌਕੇ ਡਾਕਟਰ ਦੇ ਨਾਲ ਜੋ ਰਿਮਾਂਡ ਹੈ ਉਸ ਮੌਕੇ ਕੀ ਹੋਇਆ ਤੇ ਹੋਰ ਪੂਰੀ ਕਾਰਵਾਈ ਬਾਰੇ ਆਓ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਤੁਹਾਡੇ ਨਾਲ ਕਹਿ ਲਓ ਕਿ ਜਾਣਕਾਰੀ ਸਾਂਝੀ ਕਰਨੀ ਆ, ਜਿਹੜਾ ਪਿਛਲੇ ਦੋ ਦਿਨਾਂ ਤੋਂ ਮੁੱਦਾ ਚੱਲ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਨਿਊਜ਼ ਚੱਲ ਰਹੀ ਸੀਗੀ ਡਾਕਟਰ ਆਪਣਾ ਲੁਧਿਆਣੇ ਵਾਲੇ ਡਾਕਟਰ ਬਾਰੇ। ਤੇ ਡਾਕਟਰ ਗ੍ਰਿਫਤਾਰ ਹੋ ਚੁੱਕਿਆ ਬਈ, ਕੱਲ੍ਹ ਹੀ ਹੋ ਗਿਆ ਸੀਗਾ ਤੇ ਅੱਜ ਦੋ ਦਿਨ ਦਾ ਰਿਮਾਂਡ ਵੀ ਮਿਲ ਚੁੱਕਿਆ। ਬਾਕੀ ਅਗਲੀ ਜਿਹੜੀ ਕਾਰਵਾਈ ਹੋਊਗੀ ਤੇ ਉਹ ਅੱਗੇ ਤੁਹਾਨੂੰ ਦੱਸ ਦਾਂਗੇ। ਤੇ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਪਹਿਲਾਂ ਮੈਂ ਅੱਜ ਤਿੰਨ ਬੇਨਤੀਆਂ ਕਰਨੀਆਂ ਤੇ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ, ਵੀਡੀਓ ਨੂੰ ਚਾਰ ਪੰਜ ਮਿੰਟ ਦੀ ਵੀਡੀਓ ਹੋਊਗੀ ਤੇ ਇਹਨੂੰ ਜ਼ਰੂਰ ਸੁਣ ਲਿਓ। ਪਹਿਲਾਂ ਡਾਕਟਰ ਬਾਰੇ ਦੱਸਣਾ ਸੀਗਾ, ਦੂਜੀ ਗੱਲ ਜਿਹੜਾ ਆਪਾਂ ਅੱਖਾਂ ਦਾ ਕੈਂਪ ਲਾ ਰਹੇ ਹਾਂ, ਤੇ ਤੀਜੀ ਗੱਲ ਤੇ ਤੀਜਾ ਸੀਗਾ ਇੱਕ ਬਹੁਤ ਸੈਂਸਿਟਿਵ ਮੁੱਦਾ ਪੰਜਾਬ ਦਾ, ਉਹਦੇ ਬਾਰੇ। ਤੇ ਇਸ ਲਈ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਹਰ ਇੱਕ ਪੰਜਾਬੀ ਤੱਕ ਪਹੁੰਚਾਇਓ। ਪਹਿਲਾਂ ਤਾਂ ਇਹ ਹੈ ਕਿ ਡਾਕਟਰ ਰੰਗਰੇਟਾ ਦੇ ਜਿਹੜਾ ਆਪਣਾ ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਸੀਗੀਆਂ। ਦੇਖੋ, ਧੀ ਚਾਹੇ ਦੁਸ਼ਮਣ ਦੀ ਹੋਵੇ, ਧੀ ਚਾਹੇ ਆਪਣੀ ਹੋਵੇ, ਧੀ ਧੀ ਹੁੰਦੀ ਆ, ਧੀ ਬਈ ਸਾਂਝੀ ਹੁੰਦੀ ਸਾਰਿਆਂ ਦੀ।
ਹਨਾ। ਤੇ ਬੇਗੈਰਤ ਬੰਦੇ ਹੁੰਦੇ ਆ। ਬਹੁਤ ਸਾਰੇ ਲੋਕੀ ਕਹਿੰਦੇ ਸੀ ਬਾਈ ਤੁਸੀਂ ਵੀਡੀਓ ਤਾਂ ਪਾਤੀ ਆ, ਪਰਚਾ ਹੋ ਗਿਆ, ਪਰ ਉਹਨੇ ਗ੍ਰਿਫਤਾਰ ਨਹੀਂ ਹੋਣਾ, ਇਹਦਾ ਬੰਦਾ ਵਾ, ਇਹਦੇ ਪਿੱਛੇ ਹੋਰ ਸਿਆਸੀ ਤਾਕਤਾਂ ਬਹੁਤ ਜ਼ਿਆਦੇ ਆ ਤੇ ਸੋਸ਼ਲ ਮੀਡੀਆ ਤੇ ਖਬਰ ਬਣ ਕੇ ਰਹਿ ਜਾਣੀ ਆ, ਪਰ ਇਹਦੇ ਤੇ ਅੰਜਾਮ ਤੱਕ ਕੁਝ ਨਹੀਂ ਪਹੁੰਚਣਾ। ਪਰ ਅਸੀਂ ਖਾਸ ਧੰਨਵਾਦ ਕਰਨਾ ਚਾਹਾਂਗੇ ਕਮਿਸ਼ਨਰ ਕੁਲਦੀਪ ਚਾਹਲ ਜੀ ਦਾ, ਜਿਨ੍ਹਾਂ ਨੇ ਸਾਨੂੰ ਜਦੋਂ ਅਸੀਂ ਪਹਿਲੇ ਦਿਨ ਉਹਨਾਂ ਨੂੰ ਜਾ ਕੇ ਮਿਲੇ ਆ ਲੁਧਿਆਣੇ, ਦਸ ਤੋਂ ਪੰਦਰਾਂ ਮਿੰਟ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਔਰ ਸਾਡੇ ਜਾਣ ਤੋਂ ਪਹਿਲਾਂ ਉਹ ਵੀਡੀਓ ਰੱਖੀ ਬੈਠੇ ਸੀ ਜਿਹੜੇ ਲਾਈਵ ਸੀਗੇ, ਕਿ ਕਹਿੰਦੇ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਸਾਰੀ ਸੀਆਈਡੀ ਜਾਣਕਾਰੀ ਇਕੱਠੀ ਕਰੀ ਬੈਠਾ ਉਹਦੇ ਬਾਰੇ। ਤੇ ਉਹ ਕਹਿੰਦੇ ਮੈਨੂੰ ਪਹਿਲਾਂ ਹੀ ਨਹੀਂ ਪਤਾ ਸੀਗਾ ਕਿ ਇਹ ਬੰਦਾ ਲੁਧਿਆਣੇ ਦਾ, ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਨਾ ਮੈਂ ਪਹਿਲਾਂ ਹੀ ਟੰਗ ਦੇਣਾ ਸੀ, ਤੇ ਜਿਹੜੀ ਇਹ ਗਲਤ ਬੋਲਦਾ ਬਣਦੀ ਕਾਰਵਾਈ ਮੈਂ ਕਰਵਾ ਦੇਣੀ ਸੀ। ਤੇ ਬਹੁਤ ਉਹਨਾਂ ਦਾ ਧੰਨਵਾਦ ਆ। ਪੁਲਿਸ ਆਫੀਸਰ ਤਾਂ ਬਹੁਤ ਦੇਖੇ ਆ, ਪਰ ਪਹਿਲੀ ਵਾਰੀ ਕਿਸੇ ਆਫੀਸਰ ਨੂੰ ਦਿਲੋਂ ਕਵਾਂ ਮੈਂ ਦੁਆਵਾਂ ਜਾਂਦੀਆਂ ਬਈ। ਇਹ ਜਿਹੜਾ ਵੀ ਕੁਝ ਹੋਇਆ ਵਾ ਉਹਦਾ ਸਾਰਾ ਸਿਹਰਾ ਕਮਿਸ਼ਨਰ ਸਾਹਿਬ ਨੂੰ, ਹਰ ਇੱਕ ਉਸ ਭੈਣ ਭਰਾ ਨੂੰ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਕਿਉਂਕਿ ਲੋਕਾਂ ਦੀ ਤਾਕਤ ਸਭ ਤੋਂ ਵੱਡੀ ਆ। ਜਦੋਂ ਲੋਕਾਂ ਦੀ ਤਾਕਤ ਇਕੱਠੀ ਹੁੰਦੀ ਆ ਤੇ ਫੇਰ ਹੀ ਪ੍ਰਸ਼ਾਸਨ ਤੱਕ ਉਹ ਚੀਜ਼ ਜਾਂਦੀ ਆ, ਫੇਰ ਹੀ ਸਰਕਾਰਾਂ ਤੱਕ ਉਹ ਚੀਜ਼ ਪਹੁੰਚਦੀ ਆ। ਤੇ ਜਿਹੜੇ ਵੀ ਹਰ ਇੱਕ ਭੈਣ ਨੇ ਜਿਹਨੇ ਫੋਨ ਕੀਤਾ, ਬੱਚੇ ਤੋਂ ਲੈ ਕੇ ਪੰਦਰਾਂ ਵੀਹ ਸਾਲ ਤੋਂ ਲੈ ਕੇ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਤੱਕ, ਜਵਾਨੀ ਨੇ ਹਰ ਇੱਕ ਨੇ ਬਹੁਤ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਧੰਨਵਾਦ ਆ ਬਈ। ਤੇ ਅੱਗੇ ਤੋਂ ਬੇਨਤੀ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬੋਲਣਾ ਬਹੁਤ ਸੌਖਾ ਹੁੰਦਾ ਕਿਸੇ ਦੀ ਧੀ ਭੈਣ ਬਾਰੇ, ਫਾਇਦਾ ਤਾਂ ਵਾ ਕਈ ਵਾਰ ਹਰ ਵਾਰੀ ਨਾ ਹਰ ਬੰਦਾ ਸੁਣ ਕੇ ਚੁੱਪ ਹੋਣ ਵਾਲਾ ਨਹੀਂ ਹੁੰਦਾ। ਇਹ ਉਹ ਡਾਕਟਰ ਨੂੰ ਪਤਾ ਨਹੀਂ ਸੀਗਾ ਸ਼ਾਇਦ, ਜਾਂ ਜਿਹੜੇ ਅੱਜ ਵੀ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਨਾ, ਕਿਸੇ ਦੀ ਧੀ ਭੈਣ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਹਰ ਬੰਦਾ ਗਾਲ ਸੁਣ ਕੇ ਘਰੇ ਬਹਿਣ ਵਾਲਾ ਨਹੀਂ ਹੁੰਦਾ। ਇੱਥੇ ਪੰਜਾਬ 'ਚ ਮਾਵਾਂ ਨੇ ਪੁੱਤ ਜੁਰਤਾਂ ਵਾਲੇ ਵੀ ਜੰਮੇ ਆ ਕਿ ਜਿਹੜੇ ਨਾ ਤਾਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ, ਫਿਰ ਉਹ ਆਪਣਾ ਆਪ ਚਾਹੇ ਭੁੱਲ ਜਾਂਦੇ ਆ। ਜਦੋਂ ਗੱਲ ਧੀ ਭੈਣ ਤੇ ਆ ਜੇ ਨਾ ਬਾਈ, ਤੇ ਉਹ ਫਿਰ ਆਪ ਦਾ ਆਪ ਭੁੱਲ ਜਾਂਦੇ ਆ ਕਿ ਮੈਂ, ਕਿਉਂਕਿ ਸਭ ਤੋਂ ਵੱਡੀ ਇੱਜ਼ਤ ਕੀ ਹੁੰਦੀ ਆ? ਧੀ ਭੈਣ ਹੀ ਹੁੰਦੀ ਆ। ਧੀ ਇੱਕ ਪਿਓ ਦੀ ਪੱਗ ਹੁੰਦੀ ਆ। ਤਾਂ ਇਸ ਤੋਂ ਉੱਪਰ ਧੀਆਂ ਤੋਂ ਭੈਣਾਂ ਤੋਂ ਉੱਪਰ ਇੱਜ਼ਤ ਤਾਂ ਕੋਈ ਹੁੰਦੀ ਨਹੀਂ। ਅਗਲਾ ਕਹਿੰਦਾ ਜਿਹੜਾ ਸਾਡੀ ਧੀ ਨੂੰ ਪੈ ਗਿਆ ਯਾਰ, ਤਾਂ ਫਿਰ ਤਾਂ ਭਾਵੇਂ ਬੰਦਾ ਆਪ ਆਪ ਮਰ ਜਾਈਏ, ਸਾਡੀ ਧੀ ਨੂੰ ਉਹਨੂੰ ਦੱਸ ਦਾਂਗੇ ਕਿ ਕਿਸੇ ਦੀ ਧੀ ਭੈਣ ਨੂੰ ਬੋਲੀਦਾ ਕਿਵੇਂ ਆ। ਸੋਸ਼ਲ ਮੀਡੀਆ ਤੇ ਬੋਲਣਾ ਬਹੁਤ ਸੌਖਾ ਹੁੰਦਾ, ਮੈਂ ਇਨਸਾਨ ਉਸ ਚੀਜ਼ ਨੂੰ ਸਮਝਦਾ ਹਾਂ। ਬਾਅਦ ਚੋਂ ਮੁੱਕਰਦੇ ਵੀ ਬਹੁਤ ਛੇਤੀ ਆ ਲੋਕ, ਕਮੈਂਟਾਂ ਕਰਕੇ ਨਾ ਸੋਸ਼ਲ ਮੀਡੀਆ ਤੇ ਬਾਅਦ ਚੋਂ ਕਹਿ ਦਿੰਦੇ ਅਸੀਂ ਤਾਂ ਕੀਤਾ ਨਹੀਂ, ਸਾਡੀ ਆਈਡੀ ਕੋਈ ਹੋਰ ਚਲਾਉਂਦਾ ਸੀ, ਕੋਈ ਹੋਰ ਬਣਾ ਲਈ ਆਈਡੀ। ਜੇ ਹਾਂ ਤੁਸੀਂ ਕਿਸੇ ਨੂੰ ਗਲਤ ਬੋਲਿਆ, ਫਿਰ ਭਾਵੇਂ ਗਲਤ ਆ, ਫਿਰ ਜੁਰਤ ਰੱਖੋ। ਔਰ ਕਈ ਇਦਾਂ ਦੇ ਵੀ ਹੈਗੇ ਸੋਸ਼ਲ ਮੀਡੀਆ ਤੇ ਅੱਸੀ ਅੱਸੀ ਹਜ਼ਾਰ ਫੋਲੋਵਰ ਆ, ਪਰ ਜਦੋਂ ਉਹਨਾਂ ਦੇ ਕਹਿ ਲਓ ਕਿ ਅੱਜ ਮੈਂ ਦੇਖਿਆ ਜਦੋਂ ਕਿਸੇ ਬੰਦੇ ਤੇ ਭੀੜ ਪੈਂਦੀ ਆ ਹਨਾ, ਇੰਨਾ ਵੀ ਗੰਦ ਨਾ ਬੋਲੋ ਕਿ ਕੱਲ ਨੂੰ ਤੁਹਾਡੇ ਨਾਲ ਤੁਹਾਡੇ ਘਰ ਦੇ ਵੀ ਨਾ ਖੜਨ, ਕਿ ਇੱਕ ਵੀ ਬੰਦਾ ਤੁਹਾਡੇ ਪਿੱਛੇ ਆ ਕੇ ਖੜੇ ਹੀ ਨਾ।
ਤੇ ਦੂਜੀ ਬੇਨਤੀ ਇਹ ਆ ਬਈ, ਚਲੋ ਇਹ ਮੁੱਦਾ ਅੱਜ ਤੋਂ ਬਾਅਦ ਆਪਾਂ ਇਸ ਤੇ ਕੋਈ ਵੀਡੀਓ ਨਹੀਂ ਪਾਵਾਂਗੇ। ਜੋ ਕਾਰਵਾਈ ਸੀਗੀ ਤੇ ਰੂਹ ਖੁਸ਼ ਬਹੁਤ ਆ ਕਿ ਜਿਹੜੇ ਬੰਦੇ ਧੀਆਂ ਭੈਣਾਂ ਨੂੰ ਗਲਤ ਬੋਲਦੇ ਆ ਤੇ ਬਣਦੀ ਸਜ਼ਾ ਉਹਨਾਂ ਨੂੰ ਮਿਲੀ ਆ, ਕਿਉਂਕਿ ਸੇਕ ਲੱਗਣਾ ਚਾਹੀਦਾ ਕਿ ਅੱਗੀ ਵਾਰੀ ਅਗਲੀ ਵਾਰ ਇਹ ਇਕੱਲਾ ਨਹੀਂਗਾ ਤੇ ਅਗਲੀ ਵਾਰ ਲੋਕਾਂ ਨੂੰ ਕੰਨ ਹੋ ਜਾਣ ਤਾਂ ਕਿਸੇ ਦੀ ਬਾਰੇ ਵੀ ਨੈਗੇਟਿਵਿਟੀ ਬੋਲਣ ਤੋਂ ਪਹਿਲਾਂ ਅਗਲਾ ਸੌ ਵਾਰ ਸੋਚੇ। ਦੂਜੀ ਗੱਲ ਇਹ ਕਰਨੀ ਸੀ, ਬਹੁਤ ਸਾਰੇ ਮੈਨੂੰ ਭਰਾਵਾਂ ਦੀਆਂ ਕਾਲਾਂ ਆਉਂਦੀਆਂ ਸੀ ਜਿਹੜੇ ਕਹਿੰਦੇ ਸੀਗੇ, ਜਾਂ ਕਹਿ ਲਓ ਕਿ ਨਾਰਮਲੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਬਹੁਤ ਸਾਰੇ ਲੋਕ ਆ ਜਿਹੜੇ ਡਾਕਟਰ ਰੰਗਰੇਟੇ ਨੂੰ, ਮੈਂ ਵੀ ਦੋ ਚਾਰ ਜਿਹੜੀਆਂ ਵੀਡੀਓ ਪਾਈਆਂ ਉਹਦੇ ਥੱਲੇ ਮਾਵਾਂ ਭੈਣਾਂ ਦੀ ਉਹਨੂੰ ਗਾਲਾਂ ਕੱਢ ਰਹੇ ਸੀ। ਬਾਈ ਦੇਖੋ, ਮਾਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਇਨਸਾਨਾਂ ਆਪਣੇ ਬੰਦਿਆਂ ਦੀ ਲੜਾਈ ਦੇ ਵਿੱਚ ਮਾਵਾਂ ਨਾ ਲਿਆਇਆ ਕਰੋ, ਚਾਹੇ ਉਹ ਉਹਦੀਆਂ ਹੀ ਆ। ਉਹਨੂੰ ਤਾਂ ਚਲੋ ਸ਼ਰਮ ਨਹੀਂ ਸੀ, ਪਰ ਸਾਡੇ ਆਪਣੇ ਸੰਸਕਾਰ ਮਾਂ ਪਿਓ ਨੇ ਹੀ ਨਹੀਂ ਦਿੱਤੇ ਕਿ ਕਿਸੇ ਦੀ ਧੀ ਭੈਣ ਨੂੰ ਤੁਸੀਂ ਗਲਤ ਬੋਲੋ। ਤੇ ਜਿਹੜੇ ਮੈਨੂੰ ਪਿਆਰ ਕਰਦੇ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਆ ਤੇ ਵੀਡੀਓ ਥੱਲੇ ਵੀ ਅੱਜ ਤੋਂ ਬਾਅਦ ਚਾਹੇ ਉਹਦੀ ਕਿਸੇ ਵੀਡੀਓ ਥੱਲੇ ਜਾ ਕੇ ਉਹਦੀ ਮਾਂ ਭੈਣ ਨੂੰ ਕੋਈ ਗੱਲ ਨਾ ਕੱਢੇ, ਨਾ ਮਾਂ ਨੂੰ, ਨਾ ਭੈਣ ਨੂੰ, ਨਾ ਵਾਈਫ ਨੂੰ ਕਿਸੇ ਦੀ ਨੂੰ, ਕਿਉਂਕਿ ਇਹ ਜਿਹੜੀਆਂ ਧੀਆਂ ਔਰਤਾਂ ਹੁੰਦੀਆਂ ਇਹ ਸਭ ਦੀਆਂ ਭੈਣਾਂ ਸਾਂਝੀਆਂ ਹੁੰਦੀਆਂ। ਇਹ ਬੇਨਤੀ ਆ ਕਿ ਤੁਸੀਂ ਉਹਨੂੰ ਵੀ ਗਾਲ ਨਾ ਕੱਢੋ, ਕਿਉਂਕਿ ਜੇ ਆਪਾਂ ਵੀ ਉਹਨਾਂ ਵਰਗੇ ਹੋ ਗਏ ਫਿਰ ਉਹਨਾਂ ਦੇ ਆਪਣੇ 'ਚ ਫਰਕ ਕੀ ਰਹਿ ਗਿਆ ਯਾਰ। ਦੇਖੋ, ਪ੍ਰਮਾਤਮਾ ਨੇ ਜੇ ਕਹਿੰਦੇ ਹੁੰਦੇ ਜਦੋਂ ਬੰਦਾ ਸੱਚਾ ਹੋਵੇ ਤਾਂ ਪ੍ਰਮਾਤਮਾ ਨੇੜੇ ਹੋ ਕੇ ਸੁਣਦਾ। ਪਹਿਲਾਂ ਤਾਂ ਮੈਨੂੰ ਲੱਗਦਾ ਸੀਗਾ, ਪਰ ਹੁਣ ਵਿਸ਼ਵਾਸ ਬਹੁਤ ਹੋਇਆ ਇਹਨਾਂ ਚੀਜ਼ਾਂ ਤੇ ਕਿ ਜੇ ਤੁਸੀਂ ਸਹੀ ਆ ਪ੍ਰਮਾਤਮਾ ਤੁਹਾਡਾ ਸਾਥ ਜ਼ਰੂਰ ਦਿੰਦਾ। ਦੂਜੀ ਗੱਲ ਬਈ ਜਿਹੜੀ ਕਰਨੀ ਆ ਬਾਰਾਂ ਤਰੀਕ ਨੂੰ, ਕਿਉਂਕਿ ਚਲੋ ਇਹ ਤਾਂ ਆਪਣਾ ਸੀਗਾ ਇੱਕ ਛੇ ਸੱਤ ਸਾਲ ਹੋ ਗਏ ਆ ਬਈ ਮੈਨੂੰ ਸੇਵਾ ਚ ਆਏ ਨੂੰ, ਸੋਸ਼ਲ ਮੀਡੀਆ ਤੇ ਐਕਟਿਵ ਹੋਏ ਨੂੰ। ਅੱਜ ਤੱਕ ਅਸੀਂ ਸੇਵਾ ਤੋਂ ਬਿਨਾਂ ਕਿਸੇ ਬੰਦੇ ਤੇ ਕੋਈ ਨਾ ਟਿੱਪਣੀ, ਨਾ ਕਿਸੇ ਨੂੰ ਮੁੱਦੇ ਬਾਰੇ ਛੇੜਿਆ ਹੀ ਨਹੀਂ ਸੀਗਾ ਸੇਵਾ ਤੋਂ ਬਿਨਾਂ, ਹਨਾ ਕਿਸੇ ਨੂੰ। ਕਿਉਂ? ਕਿਉਂਕਿ ਆਪਣਾ ਵੀ ਮੇਰਾ ਤਾਂ ਸੁਭਾਅ ਇਹ ਹੈ ਕਿ ਕਿਸੇ ਨੂੰ ਆਪਣੇ ਕੰਮ ਨਾਲ ਮਤਲਬ ਰੱਖੋ। ਆਪਾਂ ਸਾਰੀ ਦੁਨੀਆ ਨੂੰ ਠੀਕ ਨਹੀਂ ਕਰ ਸਕਦੇ। ਮੇਰੇ 'ਚ ਬਹੁਤ ਕਮੀਆਂ, ਆਪਣੇ 'ਚ ਬਹੁਤ ਕਮੀਆਂ, ਆਪਾਂ ਆਪਦੀਆਂ ਕਮੀਆਂ ਨੂੰ ਠੀਕ ਕਰ ਲਈਏ ਤਾਂ ਇੰਨਾ ਹੀ ਬਹੁਤ ਆ ਬਈ, ਆਪਾਂ ਆਪ ਹੀ ਚੰਗੇ ਬਣ ਜਾਈਏ ਤਾਂ ਦੁਨੀਆ 'ਚ ਇੱਕ ਮਾੜਾ ਆਦਮੀ ਘਟ ਜਾਊਗਾ, ਐਂ ਸਾਰੀ ਦੁਨੀਆ ਸੋਹਣੀ ਬਣ ਜਾਊਗੀ। ਆਪਾਂ ਦੁਨੀਆ ਨੂੰ ਕਿਸੇ 'ਚ ਕਮੀਆਂ ਕੱਢਣੀਆਂ ਲੱਖਾਂ ਕੱਢੀ ਜਾਂਦੇ, ਪਰ ਆਪਦੇ ਅੰਦਰ ਵੀ ਝਾਤੀ ਮਾਰੀਏ। ਤਾਂ ਮੇਰਾ ਤਾਂ ਇਹ ਸੁਭਾਅ ਸੀਗਾ ਕਿ ਕੋਈ ਕਹਿੰਦਾ ਆਪਣੇ ਜੋ ਕਰੂਗਾ ਉਹ ਭੁਗਤੂਗਾ, ਪਰ ਇਹ ਬੰਦਾ ਧੀਆਂ ਭੈਣਾਂ ਤੇ ਆ ਗਿਆ ਸੀ। ਫਿਰ ਜਦੋਂ ਗੱਲ ਧੀਆਂ ਭੈਣਾਂ ਤੇ ਆਉਂਦੀ ਆ ਨਾ, ਫੇਰ ਬੰਦਾ ਨਹੀਂ ਬਹਿ ਸਕਦਾ ਘਰੇ ਟਿਕ ਕੇ। ਦੂਜੀ ਗੱਲ, ਅਸੀਂ ਵੀਡੀਓ ਪਾ ਕੇ ਜਾਂ ਬਾਈ ਸੁਖਵਿੰਦਰ ਦਾ ਸਾਥ ਦੇ ਕੇ ਕੋਈ ਅਹਿਸਾਨ ਨਹੀਂ, ਇਨਸਾਨੀਅਤ ਦਾ ਹਨਾ ਸਾਥ ਦੇ ਕੇ ਅਸੀਂ ਕੋਈ ਅਹਿਸਾਨ ਨਹੀਂ ਕੀਤਾ ਬਈ ਕੋਈ ਕਹੇ ਕਿ ਬਾਈ ਤੁਸੀਂ ਨਾਲ ਖੜੇ ਧੰਨਵਾਦ, ਧੰਨ ਧੰਨਵਾਦ ਵਾਲੀ ਕੋਈ ਚੱਕਰ ਨਹੀਂ ਬਈ, ਇਹ ਸਾਡਾ ਫਰਜ਼ ਬਣਦਾ ਸੀ ਬਈ। ਲਾਹਨਤ ਸਾਡੇ ਤੇ ਹੋਣੀ ਸੀ ਕਿ ਬਾਈ ਸਾਡੇ ਏਰੀਏ ਦਾ ਵਾ, ਜੇ ਮੰਨ ਲਓ ਬੰਦਾ ਅੱਜ ਘਰਾਂ ਤੱਕ ਪਹੁੰਚ ਗਿਆ ਤੇ ਅਸੀਂ ਘਰ ਚੁੱਪ ਕਰਕੇ ਬਹਿ ਜਾਈਏ, ਛੱਡ ਯਾਰ ਉਹ ਬਾਈ ਦੇ ਘਰੇ ਅੱਗ ਲੱਗੀ ਆਪਾਂ ਕੀ ਲੈਣਾ, ਇਹ ਅੱਗ ਕੱਲ੍ਹ ਨੂੰ ਸਾਡੇ ਘਰੇ ਵੀ ਆਉਣੀ ਸੀ ਬਈ। ਤੇ ਆਪਾਂ ਕਿਸੇ ਤੇ ਕੋਈ ਅਹਿਸਾਨ ਨਹੀਂ ਕਰਦੇ ਹੁੰਦੇ ਬਈ ਇਹ ਚੀਜ਼ਾਂ ਲਈ। ਤੁਸੀਂ ਵੀ ਨਾਲ ਖੜਿਆ ਕਰੋ ਕਿ ਜਦੋਂ ਕਿਸੇ ਨੇ ਗਲਤ ਹੁੰਦਾ, ਇਹ ਸਾਡਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ। ਬਾਈ ਦੀ ਧੀ ਮੇਰੀ ਵੀ ਭੈਣ ਆ, ਮੈਂ ਤਾਂ ਕਦੇ ਬਰਦਾਸ਼ਤ ਨਹੀਂ ਕਰਦਾ ਕਰ ਸਕਦਾ ਸੀ। ਤੇ ਦੂਜਾ ਜਿਹੜਾ ਗੱਲ ਆ ਮੇਨ, ਜਿਹਦੇ ਲਈ ਆਪਾਂ ਹੁਣ ਇਕੱਠੇ ਹੋਣਾ ਵਾ, ਇਨਸਾਨੀਅਤ ਲਈ, ਕਿ ਇਹ ਚੀਜ਼ਾਂ ਹੋ ਗਈਆਂ, ਇਹਨਾਂ ਨੂੰ ਹੁਣ ਭੁੱਲ ਜਾਓ ਜੋ ਚੀਜ਼ਾਂ ਸੀਗੀਆਂ, ਜਿਹੜੇ ਬੰਦੇ ਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲ ਗਈ, ਬਸ ਗੱਲ ਖਤਮ। ਦੂਜੀ ਗੱਲ ਹੁਣ ਜਿਹੜੀ ਕਰਨੀ ਆ ਉਹ ਇਹ ਆ ਕਿ ਬਾਰਾਂ ਤਰੀਕ ਨੂੰ ਦਿਨ ਸੋਮਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਾਂ ਅੱਖਾਂ ਦਾ ਕੈਂਪ ਲਾ ਰਹੇ ਹਾਂ ਆਪਣੇ ਆਸ਼ਰਮ 'ਚ। ਨੰਬਰ ਮੈਂ ਦੁਬਾਰਾ ਬੋਲ ਦਿੰਨਾ, ਨੰਬਰ ਤੁਹਾਨੂੰ ਦੱਸ ਦਿੰਨਾ ਆਪਣਾ ਨੱਬੇ ਸੱਤ ਇੱਕ ਤਿੰਨ ਨੱਬੇ ਸੱਤ ਇੱਕ ਚਾਰ, ਨੌਂ ਜ਼ੀਰੋ ਸੱਤ ਇੱਕ ਤਿੰਨ ਨੌਂ ਜ਼ੀਰੋ ਸੱਤ ਇੱਕ ਚਾਰ। ਬਾਰਾਂ ਫਰਵਰੀ ਨੂੰ ਦਿਨ ਸੋਮਵਾਰ ਸਵੇਰੇ ਸੌਰੀ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਆਪਾਂ ਅੱਖਾਂ ਦਾ ਕੈਂਪ ਲਾ ਰਹੇ ਹਾਂ, ਜਿਹਦੇ ਵਿੱਚ ਅੱਖਾਂ ਦਾ ਚੈੱਕਅਪ, ਦਵਾਈਆਂ ਤੇ ਜਿਨ੍ਹਾਂ ਦੇ ਲੈਂਸ ਪੈਣੇ ਹੋਣਗੇ ਉਹਨਾਂ ਦਾ ਸਾਰਾ ਆਪਰੇਸ਼ਨ ਫ੍ਰੀ ਕੀਤਾ ਜਾਊਗਾ। ਇਹ ਆਪਣੇ ਏਰੀਏ ਤੱਕ ਜੇ ਤੁਸੀਂ ਕੋਈ ਨਹੀਂ ਨਾ ਹੋਰ ਕੁਝ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਚਾਹੇ ਸਟੇਟਸ ਪਾ ਕੇ ਆਪਣੇ ਪਿੰਡ 'ਚ ਆਵਾਜ਼ਾਂ ਦਵਾ ਦਿਓ ਕਿ ਬਾਈ ਜੀ ਬਾਰਾਂ ਤਰੀਕ ਨੂੰ ਪਿੰਡ ਦੌਲਤਪੁਰਾ, ਜਗ੍ਹਾ ਮੈਂ ਤੁਹਾਨੂੰ ਦੱਸ ਦੇਣਾ ਸਥਾਨ, ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ, ਮੋਗੇ ਤੋਂ ਫਿਰੋਜ਼ਪੁਰ ਰੋਡ ਤੇ ਡਗਰੂ, ਜਦੋਂ ਤੁਸੀਂ ਲੁਧਿਆਣੇ ਵੱਲੋਂ ਆਉਂਦੇ ਜਾਂ ਫਿਰੋਜ਼ਪੁਰੋਂ ਜਿਹੜੇ ਵੀ ਭੈਣ ਭਰਾਵਾਂ ਨੇ ਆਉਣਾ, ਮੋਗਾ ਫਿਰੋਜ਼ਪੁਰ ਰੋਡ ਤੇ ਜਦੋਂ ਆਪਾਂ ਮੋਗੇ ਆਉਂਦੇ ਆ, ਡਗਰੂ ਫਾਟਕਾਂ ਤੋਂ ਥੱਲੇ ਉਤਰ ਕੇ ਆਪਣਾ ਸੱਜੇ ਹੱਥ ਇੱਕ ਪਿੰਡ ਆ ਸੱਦੇ ਵਾਲਾ, ਸੱਦੇ ਵਾਲੇ ਤੋਂ ਅੱਗੇ ਦੌਲਤਪੁਰਾ, ਤੇ ਦੌਲਤਪੁਰੇ ਨੀਵੇਂ ਆਪਣਾ ਆਸ਼ਰਮ ਆ, ਨੇੜੇ ਪੈਟਰੋਲ ਪੰਪ ਸੱਦਾ ਸਿੰਘ ਵਾਲਾ ਰੋਡ ਤੇ ਹੀ ਆਸ਼ਰਮ ਆ, ਤੇ ਉੱਥੇ ਕੈਂਪ ਲੱਗੂਗਾ। ਕੋਈ ਵੀ ਭੈਣ ਭਰਾ ਦਵਾਈ ਲੈਣੀ ਚਾਹੁੰਦਾ ਜਾਂ ਕੋਈ ਬਿਮਾਰ ਆ, ਕੋਈ ਆਪਣਾ ਇਲਾਜ ਕਰਵਾਉਣਾ ਚਾਹੁੰਦਾ ਤੇ ਉਹ ਸਾਨੂੰ ਉੱਥੇ ਆ ਕੇ ਜ਼ਰੂਰ ਮਿਲੇ। ਦੂਜੀ ਤੀਜੀ ਜਿਹੜੀ ਗੱਲ ਆ, ਉਹ ਪੰਜਾਬ ਦਾ ਬਹੁਤ ਇੱਕ ਮੁੱਦਾ ਸੈਂਸਿਟਿਵ ਆ, ਕਿਉਂਕਿ ਪਹਿਲਾਂ ਅਸੀਂ ਬਹੁਤ ਸਾਰੇ ਪੰਜਾਬ ਦੇ ਬੱਚੇ ਇਨਸਾਨ ਬਿਹਾਰ ਤੋਂ, ਯੂਪੀ ਤੋਂ ਆਪਣੇ ਪੰਜਾਬੀ ਮੁੰਡੇ ਬਹੁਤ ਜਿਹੜੇ ਜ਼ਿਆਦਾਤਰ ਇਹ ਨਾ ਜਿੱਦਾਂ ਗੁਰਦਾਸਪੁਰ, ਅਟਾਰੀ ਸਾਈਡ, ਮਾਝਾ, ਫਿਰੋਜ਼ਪੁਰ, ਜਿਹੜਾ ਜਿਹੜਾ ਏਰੀਆ ਬਾਰਡਰ ਦੇ ਨਾਲ ਲੱਗਦਾ, ਇਸ ਏਰੀਏ 'ਚ ਬਿਮਾਰੀ ਬਹੁਤ ਜ਼ਿਆਦਾ ਫੈਲੀ ਆ। ਇਹ ਬਿਮਾਰੀ ਕਾਹਦੀ ਆ? ਜਿਹੜੇ ਲੋਕੀ ਇਨਸਾਨੀਅਤ ਨੂੰ ਭੁੱਲ ਗਏ, ਉਹਨਾਂ ਦੇ ਇੱਕ ਬਿਮਾਰ ਲੋਕ ਦਿਮਾਗੋਂ, ਕਿ ਜਿਹੜੇ ਕਿਸੇ ਦੇ ਬੱਚਿਆਂ ਨੂੰ ਜਿੰਨਾ ਮੈਂਟਲੀ ਅਪਸੈਟ ਆ ਜਾਂ ਕਿ ਮੈਂਟਲੀ ਵੀ ਠੀਕ, ਉਹਨਾਂ ਨੂੰ ਧੱਕੇ ਨਾਲ ਹੀ ਆਪਣੇ ਘਰਾਂ 'ਚ ਕੈਦ ਕਰਕੇ ਰੱਖੀ ਬੈਠੇ ਆ ਔਰ ਉਹਨਾਂ ਨੂੰ ਧੱਕੇ ਨਾਲ ਆਪਣੇ ਘਰਾਂ ਤੋਂ ਕੰਮ ਕਰਵਾ ਰਹੇ ਆ। ਤੇ ਆਪਾਂ ਆਸ਼ਰਮ ਇਸ ਕਰਕੇ ਬਣਾਇਆ, ਜਾਂ ਹਾਂ ਤੁਹਾਡੇ ਆਂਢ ਗੁਆਂਢ 'ਚ ਕੋਈ ਬੰਦਾ ਇਲਾਜ ਕਰਵਾਉਣ ਵੱਲੋਂ ਰਹਿੰਦਾ ਤਾਂ ਉਹਨਾਂ ਨੂੰ ਸਾਡਾ ਨੰਬਰ ਦਿਓ। ਤੇ ਦੂਜੀ ਗੱਲ, ਜਿਹੜਾ ਆਪਣਾ ਆਸ਼ਰਮ ਆ, ਜੇ ਤੁਹਾਡੇ ਕੋਲੇ ਕੋਈ ਐਸਾ ਇਨਸਾਨ ਆ ਕਿ ਜਿਹਦਾ ਧੀ ਪੁੱਤ, ਆਪਾਂ ਬਿਰਧ ਆਸ਼ਰਮ ਨਹੀਂ ਬਣਾਇਆ ਬਈ, ਕਿਉਂਕਿ ਇਹ ਬਹੁਤ ਜ਼ਰੂਰੀ ਗੱਲ ਆ ਜਿਹੜੀ ਸ਼ੇਅਰ ਕਰਨੀ ਆ। ਜਿਹੜਾ ਬਿਰਧ ਆਸ਼ਰਮ, ਮੈਨੂੰ ਬਹੁਤ ਸਾਰੇ ਵੀਰ ਕਹਿੰਦੇ ਵੀਰੇ ਤੁਹਾਡਾ ਆਸ਼ਰਮ ਬਿਰਧ ਆਸ਼ਰਮ ਬਣਾਇਆ, ਮੈਂ ਕਿਹਾ ਨਹੀਂ ਬਾਈ, ਕਿਉਂਕਿ ਜੇ ਬਿਰਧ ਆਸ਼ਰਮ ਬਈ ਪੰਜਾਬ 'ਚ ਇੰਨਾ ਕਿ ਜ਼ਿਆਦਾ ਇਹ ਚੀਜ਼ਾਂ ਚੱਲੀਆਂ, ਸਾਰਾ ਮੋਗਾ ਵੀ ਭਰ ਲਵਾਂਗੇ ਨਾ, ਉਹ ਵੀ ਥੋੜਾ ਪੈ ਜਾਣਾ ਬਿਰਧ ਆਸ਼ਰਮ ਵਾਸਤੇ। ਇਹ ਆਪਣੀ ਜਗ੍ਹਾ ਪ੍ਰਮਾਤਮਾ ਦਾ ਜਿਹੜੇ ਤੀਰਥ ਆ, ਇਹ ਉਹਨਾਂ ਇਨਸਾਨਾਂ ਲਈ ਆ ਜਿਹੜੇ ਕ੍ਰਿਟੀਕਲ ਆ, ਜਿਹੜੇ ਤੁਰ ਫਿਰ ਵੀ ਨਹੀਂ ਸਕਦੇ, ਰੋਡਾਂ ਤੇ ਵਿਚਾਰੇ ਪਏ ਆ, ਕੀੜੇ ਪਏ ਆ, ਲੱਤ ਟੁੱਟੀ ਪਈ ਆ, ਉਹ ਰੋਡਾਂ ਤੇ ਤੜਫ ਰਹੇ ਆ, ਉਹਨਾਂ ਲਈ ਆ।
ਤੇ ਪ੍ਰਮਾਤਮਾ ਕਰਵਾ ਰਿਹਾ, ਸਾਡੀ ਕੋਈ ਔਕਾਤ ਨਹੀਂ, ਅਸੀਂ ਪਾਣੀ ਦਾ ਗਲਾਸ ਵੀ ਕਿਸੇ ਨੂੰ ਦੇ ਦਿੰਦੇ, ਵਾਹਿਗੁਰੂ ਸੇਵਾ ਲੈ ਰਿਹਾ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਤੀਜਾ ਮੁੱਦਾ ਤੁਹਾਡੇ ਨਾਲ ਕਿ ਬਾਰਡਰ ਏਰੀਏ ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਨੇ, ਬਹੁਤ ਭੈਣ ਭਰਾ, ਬਹੁਤ ਕਈਆਂ ਭੈਣਾਂ ਨੂੰ ਵੀ ਲੋਕਾਂ ਨੇ ਘਰਾਂ 'ਚ ਕੈਦ ਕਰਕੇ ਰੱਖਿਆ ਕਿਸੇ ਨੂੰ, ਜਿਹੜੇ ਮੈਂਟਲੀ ਆ, ਬੱਚਿਆਂ ਨੂੰ ਕੰਮ ਕਰਵਾ ਰਹੇ ਆ ਧੱਕੇ ਨਾਲ। ਤੇ ਉਹਨਾਂ ਨੂੰ ਪਹਿਲੀ ਬੇਨਤੀ ਤਾਂ ਇਹ ਆ ਕਿ ਜੇ ਤੁਸੀਂ ਕਿਸੇ ਨੂੰ ਆਪਣੇ ਘਰ 'ਚ ਜੇ ਤੁਸੀਂ ਕਿਸੇ ਨੂੰ ਆਪਣੇ ਘਰ 'ਚ ਧੱਕੇ ਨਾਲ ਰੱਖਿਆ ਹੋਇਆ ਵਾ ਤਾਂ ਜਾਂ ਤਾਂ ਬਾਈ ਜੀ ਸਾਡਾ ਨੰਬਰ ਆ ਨੱਬੇ ਸੱਤ ਸੌ ਤੇਰਾਂ ਨੱਬੇ ਸੱਤ ਸੌ ਚੌਦਾਂ। ਇੱਕ ਮਿੰਟ ਹੋਲਡ ਰੱਖਿਓ ਬਾਈ, ਮੈਨੂੰ ਲੱਗਦਾ ਕੋਈ ਆਇਆ। ਹਾਂਜੀ ਬਾਈ ਜੀ, ਹਾਂਜੀ ਪੰਜ ਮਿੰਟ ਦਿਓ। ਉਹ ਸੌਰੀ, ਬਾਹਰ ਬਾਈ ਆ ਗਏ ਸੀ ਕੋਈ, ਤੇ ਮੈਨੂੰ ਲੱਗਾ ਕਿ ਕਈ ਵਾਰ ਕੋਈ ਜ਼ਰੂਰੀ ਕੰਮ ਹੁੰਦਾ ਰੋਡ ਤੇ। ਤੇ ਬਾਈ ਜੇ ਤਾਂ ਕਿਸੇ ਬੰਦੇ ਨੂੰ ਕੋਈ ਐਸਾ ਹੈਗਾ ਕਿ ਜਿਹਨੇ ਕੋਈ ਪਰਦੇਸੀ ਬੰਦਾ ਜਾਂ ਆਪਣਾ ਕੋਈ ਬੰਦਾ ਜਾਂ ਕੋਈ ਮੰਦਬੁੱਧੀ ਵੀਰ ਆਪਣੇ ਘਰ 'ਚ ਧੱਕੇ ਨਾਲ ਕੋਈ ਕਿਸੇ ਤੋਂ ਕੰਮ ਕਰਵਾ ਰਿਹਾ, ਸਾਡਾ ਨੰਬਰ ਆ ਨੌਂ ਜ਼ੀਰੋ ਸੱਤ ਇੱਕ ਤਿੰਨ ਨੌਂ ਜ਼ੀਰੋ ਸੱਤ ਇੱਕ ਚਾਰ, ਨੱਬੇ ਸੱਤ ਸੌ ਤੇਰਾਂ ਨੱਬੇ ਸੱਤ ਸੌ ਚੌਦਾਂ। ਉਹ ਆ ਪਿਆਰ ਨਾਲ ਹੀ ਉਸ ਇਨਸਾਨ ਨੂੰ ਸਾਡੇ ਆਸ਼ਰਮ 'ਚ ਛੱਡ ਜੇ, ਅਸੀਂ ਉਹਦਾ ਘਰ ਲੱਭਾਂਗੇ, ਉਹਨੂੰ ਉਹਦੇ ਘਰ ਤੱਕ ਪਹੁੰਚਾਵਾਂਗੇ। ਕਿਉਂਕਿ ਸਭ ਤੋਂ ਵੱਡਾ ਪੁੰਨ ਵਾਲਾ ਕੰਮ ਆ ਮਾਵਾਂ ਦੇ ਪੁੱਤ ਨੂੰ ਘਰਾਂ ਤੱਕ ਪਹੁੰਚਾਉਣਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਫਿਰੋਜ਼ਪੁਰ ਜ਼ਿਲ੍ਹੇ 'ਚ ਲੰਗਿਆਣਾ ਪਿੰਡ ਆ, ਸਾਬੂਆਣਾ ਬਸਤੀ ਆ। ਉਸ ਬਸਤੀ ਦੇ ਵਿੱਚ ਇਨਸਾਨੀਅਤ ਨੂੰ ਕਹਿ ਲਓ ਇੱਕ ਕਲੰਕ ਆ ਉਹ ਏਰੀਆ। ਉਸ ਪਿੰਡ ਦੇ ਵਿੱਚ ਬਈ ਸੌ ਬੰਦਾ ਜਿਨ੍ਹਾਂ ਦੇ ਲੋਕ ਬੱਚੇ ਘਰਾਂ ਤੋਂ ਆਪਣੇ ਗੁੰਮੇ ਆ ਨਾ, ਗਵਾਚੇ ਆ, ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਪਿਓ ਘਰਾਂ ਤੋਂ ਗਵਾਚੇ ਆ, ਉਹ ਇੱਕ ਵਾਰੀ ਉਸ ਪਿੰਡ 'ਚ ਜ਼ਰੂਰ ਗੇੜਾ ਕੱਢ ਕੇ ਆਓ। ਅਸੀਂ ਵੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਆ ਕਿ ਕਿਸੇ ਦਿਨ ਇਕੱਠੇ ਹੋ ਕੇ ਜਾਵਾਂਗੇ ਔਰ ਸਾਰੇ ਬੰਦਿਆਂ ਨੂੰ ਆਜ਼ਾਦ ਕਰਵਾ ਕੇ ਲੈ ਕੇ ਆਵਾਂਗੇ। ਪਰ ਉਸ ਤੋਂ ਪਹਿਲਾਂ ਕਿਉਂਕਿ ਸਾਨੂੰ ਬਹੁਤ ਸਾਰੇ ਕਾਲਾਂ ਆ ਰਹੀਆਂ ਬਾਈ ਕਿ ਬਾਈ ਸਾਡੇ ਪਿੰਡ 'ਚ ਵੀ ਇਹ ਬੰਦਾ ਫੜਿਆ, ਬਹੁਤ ਸਾਰੇ ਭੈਣ ਭਰਾ ਸਾਡੇ ਨਾਲ ਰੁੱਸੇ ਵੀ ਆ ਕਿ ਬਾਈ ਤੁਸੀਂ ਬੰਦੇ ਛੁਡਾਉਣ ਆਜ਼ਾਦ ਕਰਵਾਉਣ ਕਿਉਂ ਨਹੀਂ ਆ ਰਹੇ। ਤਾਂ ਬੇਨਤੀ ਆ ਬਾਈ ਅਸੀਂ ਇਕੱਲੇ ਆ, ਪ੍ਰੈਸ਼ਰ ਬਹੁਤ ਜ਼ਿਆਦੇ ਆ, ਤਾਂ ਅਸੀਂ ਹੁਣ ਕੋਸ਼ਿਸ਼ ਕਰਾਂਗੇ। ਔਰ ਖਾਸ ਬੇਨਤੀ ਮਾਝੇ ਤੋਂ, ਮਾਝੇ ਏਰੀਏ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਬਾਈ, ਕਿਉਂਕਿ ਹੁਣ ਅਸੀਂ ਰੈਗੂਲਰ ਬੰਦਿਆਂ ਨੂੰ ਆਜ਼ਾਦ ਕਰਵਾਉਣਾ ਸ਼ੁਰੂ ਕਰਨਾ ਵਾ। ਬਹੁਤ ਸਾਰੇ ਕੇਸ ਆਏ ਹੋਏ ਆ ਪੈਂਡਿੰਗ, ਪੰਜਾਹ ਤੋਂ ਸੌ ਵੀਡੀਓ ਸਾਡੇ ਫੋਨ 'ਚ ਆਈ ਹੋਈ ਆ ਜਿਨ੍ਹਾਂ ਨੂੰ ਅਸੀਂ ਘਰੋਂ ਛੁਡਵਾ ਕੇ ਲਿਆਉਣਾ ਘਰਾਂ 'ਚੋਂ। ਤੇ ਉਹ ਬੇਨਤੀ ਇਹ ਆ ਕਿ ਤੁਸੀਂ ਤੁਹਾਡਾ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਜਦੋਂ ਕਿਸੇ ਦੇ ਘਰੇ ਜਾਂਦੇ ਆ ਸਾਨੂੰ ਉੱਥੇ ਮੈਨ ਪਾਵਰ ਦੀ ਲੋੜ ਪੈਂਦੀ ਆ। ਤੇ ਜੇ ਤੁਸੀਂ ਇਹ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ, ਮੇਰਾ ਨੰਬਰ ਆ ਨੌਂ ਜ਼ੀਰੋ ਸੱਤ ਇੱਕ ਤਿੰਨ ਨੌਂ ਜ਼ੀਰੋ ਸੱਤ ਇੱਕ ਚਾਰ, ਨੱਬੇ ਸੱਤ ਸੌ ਚੌ ਨੱਬੇ ਸੱਤ ਸੌ ਤੇਰਾਂ ਨੱਬੇ ਸੱਤ ਸੌ ਚੌਦਾਂ ਮੇਰਾ ਨੰਬਰ ਆ। ਇਸ ਨੰਬਰ ਤੇ ਤੁਸੀਂ ਕਾਲ ਕਰੋ ਜਾਂ WhatsApp ਕਰਕੇ ਆਪਣੇ ਪਿੰਡ ਦਾ ਨਾਂ ਤੇ ਵਾਇਸ ਨੋਟ ਪਾ ਦਿਓ ਮੇਰੇ ਲਈ ਇੱਕ ਸੇਵਾ ਕਿ ਬਾਈ ਜੀ ਆਹ ਪਿੰਡ ਮੇਰਾ ਪਿੰਡ ਆ, ਆਹ ਮੇਰਾ ਨਾਮ ਆ, ਆਹ ਮੇਰਾ ਨੰਬਰ ਆ, ਇਸ ਦਿਨ ਮੈਂ ਵਿਹਲਾ ਹੁੰਨਾ, ਜਦੋਂ ਤੁਸੀਂ ਮਾਝੇ ਵਾਲੀ ਸਾਈਡ ਆਉਣਾ ਮੈਂ ਤੁਹਾਡੇ ਨਾਲ ਜਾ ਸਕਦਾ। ਕਿਉਂਕਿ ਬਹੁਤ ਸਾਰੇ ਕੇਸ ਆ ਬਈ ਅਸੀਂ, ਕਿਉਂਕਿ ਮੋਗੇ ਦੇ ਮੈਂ ਰਹਿਣ ਵਾਲਾ, ਮੋਗੇ ਤੋਂ ਸਾਨੂੰ ਕਈ ਵਾਰ ਦੋ ਦੋ ਸੌ ਢਾਈ ਢਾਈ ਸੌ ਕਿਲੋਮੀਟਰ ਦੂਰ ਜਾਣਾ ਪੈਂਦਾ ਕਿਸੇ ਬੰਦੇ ਨੂੰ ਆਜ਼ਾਦ ਕਰਵਾਉਣ ਲਈ। ਤਾਂ ਅਸੀਂ ਇੱਕ ਦਿਨ 'ਚ ਹੀ ਇੱਕ ਬੰਦੇ ਨੂੰ ਤਾਂ ਜੇ ਲਿਆਉਂਦੇ ਰਹਿ ਜਾਂਗੇ ਤਾਂ ਫੇਰ ਤਾਂ ਬਈ ਕਈ ਸਾਲ, ਕਈ ਮਹੀਨੇ ਸਾਨੂੰ ਇਸ ਕੰਮ 'ਚ ਹੀ ਲੱਗ ਜਾਣੇ। ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਪੂਰਾ ਰੋਡ ਮੈਪ ਬਣਾ ਕੇ ਜਾਈਏ। ਜਿੱਦਾਂ ਗੁਰਦਾਸਪੁਰ 'ਚ ਕੋਈ ਕੇਸ ਆਇਆ ਵਾ ਤੇ ਗੁਰਦਾਸਪੁਰ ਦੀਆਂ ਜਿੱਦਾਂ ਸਾਡੇ ਕੋਲੇ ਦਸ ਵੀਡੀਓ ਆਈਆਂ, ਤੇ ਅਸੀਂ ਇੱਕੇ ਦਿਨ ਹੀ ਜਾਈਏ, ਆਪਣੀ ਟੀਮ ਨੂੰ ਦੋ ਚਾਰ ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਭੇਜ ਦਈਏ ਪੁਲਿਸ ਪ੍ਰਸ਼ਾਸਨ ਦਾ ਸਾਥ ਲੈ ਕੇ, ਤਾਂ ਇੱਕੇ ਦਿਨ ਦੇ ਵਿੱਚ ਚਾਰ ਤੋਂ ਪੰਜ ਘਰਾਂ ਤੋਂ ਉਹ ਭਰਾਵਾਂ ਨੂੰ ਆਜ਼ਾਦ ਕਰਵਾ ਕੇ ਲੈ ਆਈਏ ਤੇ ਉਹ ਵੀਡੀਓ ਦੇ ਥਰੂ ਉਹਨਾਂ ਦਾ ਪਰਿਵਾਰ ਲੱਭ ਲਈਏ। ਇਹ ਬਹੁਤ ਜ਼ਰੂਰੀ ਬੇਨਤੀ ਆ, ਤੁਹਾਡੇ ਸਾਥ ਦੀ ਲੋੜ ਆ ਕਿ ਤੁਸੀਂ ਸਾਥ ਦਿਓ। ਆਪਣਾ ਨਾਮ ਲਿਖ ਕੇ, ਆਪਣੇ ਪਿੰਡ ਦਾ ਨਾਮ ਲਿਖ ਕੇ ਸਾਨੂੰ WhatsApp ਤੇ ਮੈਸੇਜ ਕਰੋ। ਜਦੋਂ ਅਸੀਂ ਮਾਝਾ ਸਾਈਡ ਆਵਾਂਗੇ, ਤੁਸੀਂ ਉੱਥੇ ਸਾਡੇ ਨਾਲ ਸਾਥ ਦੇਣਾ। ਤੇ ਜਿਹੜੇ ਭੈਣ ਭਰਾ ਬਹੁਤ ਸਾਰੀਆਂ ਬੱਚੀਆਂ ਨੂੰ ਵੀ ਲੋਕਾਂ ਨੇ ਘਰਾਂ 'ਚ ਫੜ ਕੇ ਰੱਖਿਆ ਹੋਇਆ ਵਾ, ਉਹਨਾਂ ਨੂੰ ਆਪਾਂ ਆਜ਼ਾਦ ਕਰਵਾ ਲਈਏ। ਇੰਨੀਆਂ ਕੁ ਬਸ ਬੇਨਤੀਆਂ ਸੀ ਬਈ। ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਪੰਜਾਬ ਦਾ ਮਾਹੌਲ ਵਧੀਆ ਬਣਿਆ ਰਵੇ। ਤੇ ਕੱਲ ਸੱਚ ਇਕੱਠ ਵੀ ਆ ਕੋਟ ਦੁੰਨੇ ਬਾਈ ਭਾਨੂੰ ਭਾਨੇ ਸਿੱਧੂ ਲਈ। ਤੇ ਜਿਹੜੇ ਜਿਹੜੇ ਭੈਣ ਭਰਾ ਹੱਕ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਆ, ਚਾਹੁੰਦੇ ਆ ਕਿ ਬਾਈ ਨਾਲ ਧੱਕਾ ਹੋਇਆ ਵਾ, ਕਿ ਚਲੋ ਠੀਕ ਹੈ ਉਹਦੀ ਬੋਲੀ ਗਲਤ, ਕਈ ਵਾਰ ਬੰਦਾ ਹਾਈਪਰ ਹੋ ਜਾਂਦਾ, ਪਰ ਇੰਨਾ ਕਸੂਰ ਨਹੀਂਗਾ ਜਿੰਨਾ ਧੱਕਾ ਕਰਤਾ। ਐਟ ਏ ਮੂਮੈਂਟ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਬੋਲ ਰਿਹਾ, ਪਰ ਉਸ ਬੰਦੇ ਨੂੰ ਜੇ ਆਪਾਂ ਕਹੀਏ ਕਿ ਅੱਜ ਆਪਾਂ ਕਹਿ ਰਹੇ ਹਾਂ ਜੀ ਪਰ ਉਹਦਾ ਬੋਲੀ ਤੱਤੀ ਸੀ, ਪਰ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਵੀ ਕਿਸੇ ਨੇ ਨਹੀਂ ਕੀਤੀ ਯਾਰ। ਕਿੰਨੇ ਕ ਬੰਦਿਆਂ ਨੇ ਜਾਂ ਕਿੰਨੇ ਕਿਸੇ ਆਫੀਸਰ ਨੇ ਉਹਨੂੰ ਘਰੇ ਜਾ ਕੇ ਕਿਹਾ ਕਿ ਯਾਰ ਅੱਜ ਕਹਿੰਦੇ ਆ ਜੀ ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਸੀਗਾ ਕਿ ਉਹਨੇ ਕਾਨੂੰਨ ਹੱਥ 'ਚ ਲੈਂਦਾ ਸੀਗਾ, ਪਰ ਸਾਡਾ ਹੱਕ ਵੀ ਬਣਦਾ ਸੀ ਯਾਰ ਕਿ ਕੋਈ ਆਫੀਸਰ ਉਹਨੂੰ ਘਰੇ ਜਾ ਕੇ ਕਹਿ ਦਿੰਦਾ ਕਿ ਯਾਰ ਬਾਈ ਭਾਨੇ ਇਹ ਤੇਰਾ ਕੰਮ ਨਹੀਂ, ਇਹ ਸਾਡਾ ਕੰਮ ਆ, ਤੂੰ ਸਾਡੇ ਤੇ ਰਹਿਣ ਦੇ, ਜੇ ਸਾਡਾ ਅਸੀਂ ਨਹੀਂ ਕਰਦੇ ਤੂੰ ਰਿਪੋਰਟ ਦੇ, ਫੇਰ ਤੇਰਾ ਹੱਕ ਆ, ਤੂੰ ਜੋ ਮਰਜ਼ੀ ਕਰ। ਕਿਸੇ ਨੇ ਸਮਝਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਸੱਚਾਈ ਨੂੰ ਪਿਆਰ ਕਰਨ ਵਾਲੇ ਕੱਲ੍ਹ ਨੂੰ ਉੱਥੇ ਜ਼ਰੂਰ ਪਹੁੰਚਿਓ ਬਾਈ। ਇਹ ਭੀੜ ਕਿਸੇ ਤੇ ਵੀ ਪੈ ਸਕਦੀ ਆ, ਕਿਉਂਕਿ ਸਾਰੇ ਆਫੀਸਰ ਇੱਕੋ ਜਿਹੇ ਨਹੀਂ ਹੁੰਦੇ। ਜਿੱਦਾਂ ਆਪਾਂ ਹੁਣ ਰੰਗਰੇਟੇ ਵਾਲਾ, ਆਪਾਂ ਰਵਿੰਦਰ ਰੰਗਰੇਟੇ ਵਾਲਾ ਦੇਖਿਆ ਮਸਲਾ ਜਿਹੜਾ ਹੋਇਆ ਸੀਗਾ, ਕਮਿਸ਼ਨਰ ਸਾਹਿਬ ਨੇ ਬਹੁਤ ਸਾਥ ਦਿੱਤਾ ਯਾਰ, ਪੰਦਰਾਂ ਮਿੰਟ ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ, ਉਹਨੇ ਸਪੈਸ਼ਲ ਟਾਈਮ ਦਿੱਤਾ ਔਰ ਸਾਨੂੰ ਕਿਹਾ ਕਿ ਤੁਹਾਡੇ ਆਉਣ ਤੋਂ ਪਹਿਲਾਂ ਹੀ ਮੈਂ ਉਸ ਬੰਦੇ ਨੂੰ ਥਾਣੇ 'ਚ ਕਰਵਾਤਾ, ਜੋ ਅਸੀਂ ਆਪਣੀ ਕਾਰਵਾਈ ਕਰਤੀ। ਇਹ ਤਾਂ ਤੁਹਾਨੂੰ ਮੈਂ ਗਿਫਟ ਦਿੱਤਾ ਆਉਂਦਿਆਂ ਨੂੰ ਕਿ ਕਾਰਵਾਈ ਹੋ ਗਈ ਹੈ, ਜੇ ਤੁਸੀਂ ਨਾ ਵੀ ਆਉਂਦੇ ਤਾਂ ਵੀ ਮੈਂ ਇਹ ਕੰਮ ਕਾਰਵਾਈ ਕਰ ਦੇਣੀ ਸੀ, ਹਨਾ। ਤਾਂ ਉੱਥੇ ਪ੍ਰਸ਼ੰਸਾ ਵੀ ਬਣਦੀ ਆ, ਪ੍ਰਸ਼ੰਸਾ ਵੀ ਬਣਦੀ ਆ ਬਾਈ ਪ੍ਰਸ਼ਾਸਨ ਦੀ, ਪਰ ਜਿੱਥੇ ਗਲਤ ਮੰਨ ਲਓ ਕਿਸੇ ਬੰਦੇ ਨਾਲ ਧੱਕਾ ਹੋਇਆ ਤਾਂ ਉੱਥੇ ਖੜਨਾ ਵੀ ਚਾਹੀਦਾ ਬਾਈ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।